ਫੁੱਟਬਾਲ ਪ੍ਰੀਮੀਅਰ ਲੀਗ ਦੀ ਚੈਂਪੀਅਨਸ਼ਿਪ ਦੀ ਟਰੋਫੀ ਦਾ ਜਸ਼ਨ ਮਨਾਉਣਾ ਉਸ ਵਕਤ ਲੋਕਾਂ ਨੂੰ ਮਹਿੰਗਾ ਪੈ ਜਾਂਦਾ ਜਦੋਂ ਭੀੜ ਦੇ ਰੂਪ ਦੇ ਵਿੱਚ ਲੋਕ ਰੋਡ ਦੇ ਉੱਪਰ ਉਤਰੇ ਹੁੰਦੇ ਨੇ, ਜਸ਼ਨ ਮਨਾ ਰਹੇ ਹੁੰਦੇ ਨੇ। ਕਈ ਕਿਲੋਮੀਟਰ ਤੱਕ ਇਹ ਭੀੜ ਦਿਸ ਰਹੀ ਹੁੰਦੀ ਆ, ਪੂਰਾ ਜਸ਼ਨ ਮਨਾ ਰਹੇ ਹੁੰਦੇ ਨੇ, ਆਤਿਸ਼ਬਾਜ਼ੀ ਚੱਲ ਰਹੀ ਹੁੰਦੀ ਆ, ਪਰ ਉਸ ਵਕਤ ਇੱਕ ਬ੍ਰਿਟਿਸ਼ ਵਿਅਕਤੀ ਆਉਂਦਾ, ਆਪਣੀ ਮਿੰਨੀ ਵੈਨ ਦੇ ਨਾਲ ਕਈ ਵਿਅਕਤੀਆਂ ਨੂੰ ਜ਼ਖਮੀ ਕਰ ਦਿੰਦਾ, ਕਈ ਵਿਅਕਤੀਆਂ ਦੇ ਉੱਪਰ ਮਿੰਨੀ ਵੈਨ ਆ ਜਿਹੜੀ ਚੜਾ ਦਿੱਤੀ ਜਾਂਦੀ ਆ। ਹਾਲਾਂਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਦੁਆਰਾ ਉਸ ਬ੍ਰਿਟਿਸ਼ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਜਾਂਦਾ। ਏਅਰ ਐਂਬੂਲੈਂਸਾਂ ਜਿਹੜੇ ਹੋਰ ਐਮਰਜੈਂਸੀ ਦੇ ਸਾਧਨ ਨੇ, ਮੌਕੇ ਤੇ ਉਹਨਾਂ ਨੂੰ ਜਾਣਕਾਰੀ ਦੇ ਕੇ ਬੁਲਾਇਆ ਜਾਂਦਾ। ਪਰ ਸੋਮਵਾਰ ਨੂੰ ਜਿਹੜੀ ਸ਼ਹਿਰ ਦੀ ਟੀਮ ਦੀ ਪ੍ਰੀਮੀਅਰ ਲੀਗ ਦੀ ਜਿਹੜੀ ਚੈਂਪੀਅਨਸ਼ਿਪ ਟਰੋਫੀ ਦਾ ਜਸ਼ਨ ਮਨਾ ਰਹੇ ਲਿਵਰਪੂਲ ਫੁੱਟਬਾਲ ਜਿਹੜੇ ਪ੍ਰਸ਼ੰਸਕ ਸੀ, ਉਹਨਾਂ ਦੀ ਭੀੜ ਦੇ ਉੱਪਰ ਇੱਕ ਤਰਵੰਜਾ ਸਾਲਾ ਬ੍ਰਿਟਿਸ਼ ਵਿਅਕਤੀ ਨੇ ਆਪਣੀ ਮਿੰਨੀ ਵੈਨ ਚੜਾ ਦਿੱਤੀ। ਹਾਲਾਂਕਿ ਪੁਲਿਸ ਨੇ ਉਸ ਨੂੰ ਜਿਹੜਾ ਮੌਕੇ ਤੇ ਗ੍ਰਿਫਤਾਰ ਵੀ ਕਰ ਲਿਆ। ਮੌਕੇ ਦੇ ਗਵਾਹ ਹੈਰੀ ਰਾਸ਼ਿਦ ਨੇ ਕਿਹਾ ਕਿ ਉਹ ਉਸ ਪਰੇਡ ਦੇ ਵਿੱਚ ਆਪਣੀ ਪਤਨੀ ਅਤੇ ਦੋ ਜਵਾਨ ਧੀਆਂ ਦੇ ਨਾਲ ਮੌਜੂਦ ਸੀ। ਉਸਨੇ ਦੇਖਿਆ ਕਿ ਉਸ ਤੋਂ ਸਿਰਫ ਕੁਝ ਕੁ ਦੂਰੀ ਸੇ ਦੂਰੀ ਤੇ ਸੀ। ਪਹਿਲਾਂ ਆਵਾਜ਼ ਆਉਂਦੀ ਆ ਕਿ ਲੋਕਾਂ ਦੇ ਕਾਰ ਦੇ ਬੋਨਟ ਦੇ ਵਿੱਚ ਵੱਜ ਕੇ ਡਿੱਗਣ ਦੀ ਆਵਾਜ਼ ਸੁਣਦੀ ਆ ਤੇ ਉਸ ਤੋਂ ਬਾਅਦ ਫਿਰ ਕੁਝ ਹੋਰ ਆਵਾਜ਼ ਆਉਂਦੀ ਹੈ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਸੀਜ਼ਨ ਦੇ ਵਿੱਚ ਪ੍ਰੀਮੀਅਰ ਲੀਗ ਜਿੱਤਣ ਵਾਲੀ ਟੀਮ ਦਾ ਜਿਹੜਾ ਰਿਕਾਰਡ ਆ, ਵੀਹਵਾਂ ਟੌਪ ਫਲਾਈਟ ਖਿਤਾਬ ਜਿੱਤਣ ਵਾਲੀ ਲਿਵਰਪੂਲ ਦੇ ਪ੍ਰਸ਼ੰਸਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਾਹਰ ਆਏ ਹੋਏ ਸੀ। ਲਿਵਰਪੂਲ ਦਾ ਜਿਹੜਾ ਆਖਰੀ ਲੀਗ ਲੀਗ ਖਿਤਾਬ ਦੋ ਹਜ਼ਾਰ ਵੀਹ ਦੇ ਵਿੱਚ ਆਇਆ ਸੀ, ਪਰ ਮਹਾਮਾਰੀ ਦੌਰਾਨ ਉਸ ਸਮੇਂ ਪਾਬੰਦੀਆਂ ਦੇ ਕਾਰਨ ਸਮਰਥਕਾਂ ਨੂੰ ਜਿਹੜਾ ਜਨਤਕ ਤੌਰ ਤੇ ਇਸ ਟਰਾਫੀ ਦਾ ਜਸ਼ਨ ਮਨਾਉਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਤਾਂ ਇਸ ਮੌਕੇ ਜਦੋਂ ਮੁੜ ਤੋਂ ਜਿਹੜੀ ਚੈਂਪੀਅਨਸ਼ਿਪ ਦੀ ਟਰੋਫੀ ਆਉਂਦੀ ਹੈ ਤਾਂ ਜਿਹੜੇ ਸਮਰਥਕ ਨੇ, ਪ੍ਰਸ਼ੰਸਕ ਨੇ ਫੁੱਟਬਾਲ ਪ੍ਰੀਮੀਅਰ ਲੀਗ ਦੇ, ਤਾਂ ਨੱਚਦੇ ਜਿਹੜੇ ਟੱਪਦੇ, ਝੰਡੇ ਲਹਿਰਾਉਂਦੇ ਪ੍ਰਸ਼ੰਸਕ ਗਿੱਲੇ ਮੌਸਮ ਦਾ ਜਿਹੜਾ ਸੁਹਾਵਣਾ ਆਨੰਦ ਮਾਣਦੇ ਸੜਕਾਂ ਦੇ ਉੱਪਰ ਲਾਈਨਾਂ ਦੇ ਵਿੱਚ ਉਤਰੇ ਹੋਏ ਸੀ। ਲਾਈਟਾਂ ਦੇ ਉੱਪਰ ਚੜ੍ਹ ਕੇ ਜਿਹੜਾ ਲਿਵਰਪੂਲ ਦੇ ਖਿਡਾਰੀਆਂ ਦਾ ਦ੍ਰਿਸ਼ ਦੇਖਣ ਦੇ ਲਈ ਜਾਂ ਸਾਡਾ ਅਗੇਨ ਸ਼ਬਦ ਵਾਲੀਆਂ ਦੋ ਬੱਸਾਂ ਦੇ ਜਿਹੜੇ ਉੱਪਰ ਸਨ ਤੇ ਕੁਝ ਘੰਟਿਆਂ ਤੱਕ ਇਹ ਸਾਰਾ ਪੂਰਾ ਜਿਹੜਾ ਇੱਕ ਤਰੀਕੇ ਦੇ ਨਾਲ ਜਲੂਸ ਕਹਿ ਸਕਦੇ ਜਾਂ ਜਿਹੜਾ ਪੂਰਾ ਚੈਂਪੀਅਨਸ਼ਿਪ ਟਰੋਫੀ ਦਾ ਜਿਹੜਾ ਪੂਰਾ ਪ੍ਰੋਗਰਾਮ ਚੱਲਦਾ, ਤੇ ਉਸ ਤੋਂ ਬਾਅਦ ਇਸ ਪ੍ਰੋਗਰਾਮ ਨੂੰ ਜਿਹੜਾ ਮੋਟੀ ਸੁਰੱਖਿਆ ਦੇ ਕੇ ਰੱਖਿਆ ਸੀ, ਜਾਣੀ ਕਿ ਕਈ ਲੇਅਰਾਂ ਦੇ ਵਿੱਚ ਸੁਰੱਖਿਆ ਦੇ ਕੇ ਰੱਖਿਆ ਹੋਇਆ ਸੀ। ਤਕਰੀਬਨ ਸੋਲਾਂ ਕਿਲੋਮੀਟਰ ਦੇ ਲੰਬੇ ਰਸਤੇ ਤੱਕ ਇਹ ਜਿਹੜਾ ਵੱਡਾ ਇਕੱਠ ਨਜ਼ਰ ਹੀ ਨਜ਼ਰ ਆਇਆ ਸੀ। ਚਾਰੇ ਪਾਸੇ ਜਿਹੜਾ ਲਾਲ ਧੂਆਂ ਮੀਂਹ ਦੇ ਸਮੁੰਦਰ ਦੇ ਵਿੱਚ ਦੀ ਲੰਘਦਾ ਹੋਇਆ ਜਿਹੜਾ ਇਹ ਸ਼ਹਿਰ ਦੇ ਦਿਲ ਦੇ ਵਿੱਚ ਦੀ ਜਿਹੜਾ ਰਾਇਲ ਲਿਵਰ ਬਿਲਡਿੰਗ ਤੋਂ ਜਿਹੜਾ ਆਤਿਸ਼ਬਾਜ਼ੀ ਫਟ ਗਈ, ਜੋ ਕਿ ਪਰੇਡ ਦੇ ਅੰਤ ਦਾ ਸੰਕੇਤ ਸੀ। ਇੱਥੇ ਹੀ ਮੌਕੇ ਦੇ ਗਵਾਹ ਰਾਸ਼ਿਦ ਨੇ ਇਹ ਵੀ ਕਿਹਾ ਕਿ ਕਾਰ ਦੇ ਆਪਣੇ ਸ਼ੁਰੂਆਤੀ ਪੀੜਤਾਂ ਦੇ ਨਾਲ ਟਕਰਾਉਣ ਤੋਂ ਬਾਅਦ ਇਹ ਰੁਕ ਗਈ। ਭੀੜ ਨੇ ਵਾਹਨ ਨੂੰ ਚਾਰਜ ਕੀਤਾ ਤੇ ਖਿੜਕੀਆਂ ਤੋੜਨੀਆਂ ਸ਼ੁਰੂ ਕਰ ਦਿੱਤੀਆਂ। ਫਿਰ ਉਸਨੇ ਆਪਣਾ ਪੈਰ ਹੇਠਾਂ ਰੱਖਿਆ ਤੇ ਬਾਕੀਆਂ ਵਿੱਚੋਂ ਦੀ ਲੰਘਦਾ ਰਿਹਾ। ਤੇ ਉਸ ਦਾ ਕਹਿਣਾ ਹੈ ਕਿ ਉਸ ਦਾ ਰਾਸ਼ਿਦ ਨੇ ਵੀ ਕਿਹਾ ਕਿ ਬਹੁਤ ਭਿਆਨਕ ਸੀ ਜਦੋਂ ਲੋਕਾਂ ਦੇ ਉੱਪਰੋਂ ਦੀ ਲੰਘਦਾ ਗਿਆ। ਤੁਸੀਂ ਟੱਕਰਾਂ ਸੁਣ ਸਕਦੇ ਹੋ ਕਿ ਜਾਣੀ ਕਿ ਰਾਸ਼ਿਦ ਦਾ ਇਹ ਕਹਿਣਾ ਹੈ ਕਿ ਤੁਸੀਂ ਜੋ ਕਿ ਮੌਕੇ ਤੇ ਕੁਝ ਵਿਜ਼ੂਅਲ ਰਿਕਾਰਡ ਹੋਏ ਨੇ, ਉਸ ਦੇ ਵਿੱਚ ਸੁਣ ਸਕਦੇ ਹੋ ਕਿ ਕਿੰਨਾ ਭਿਆਨਕ ਦ੍ਰਿਸ਼ ਸੀ ਕਿ ਜਦੋਂ ਇੱਕ ਮੌਕੇ ਲੋਕ ਜਸ਼ਨ ਮਨਾ ਰਹੇ ਹੋਣ, ਚੈਂਪੀਅਨਸ਼ਿਪ ਦੀ ਟਰੋਫੀ, ਫੁੱਟਬਾਲ ਦੀ ਪ੍ਰੀਮੀਅਰ ਲੀਗ ਦੀ ਜਿਹੜੀ ਸ਼ਹਿਰ ਦੀ ਟਰੋਫੀ ਦਾ ਜਸ਼ਨ ਮਨਾ ਰਹੇ ਸੀ। ਹਾਲਾਂਕਿ ਜਿਹੜੀ ਟਰੋਫੀ ਆ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਵੀ ਆਉਂਦੀ ਆ, ਪਰ ਉਸ ਮੌਕੇ ਕਰੋਨਾ ਮਹਾਮਾਰੀ ਦੌਰਾਨ ਸਭ ਕੁਝ ਬੰਦ ਹੁੰਦਾ। ਫੁੱਟਬਾਲ ਦੇ ਜਿਹੜੇ ਸਮਰਥਕ ਹੁੰਦੇ ਨੇ, ਉਹਨਾਂ ਨੂੰ ਕਿਸੇ ਵੀ ਤਰੀਕੇ ਦਾ ਜਸ਼ਨ ਮਨਾਉਣ ਦੇ ਉੱਪਰ ਪਾਬੰਦੀਆਂ ਲਗਾ ਦਿੱਤੀਆਂ ਜਾਂਦੀਆਂ ਨੇ। ਤਾਂ ਇਸ ਵਕਤ ਜਿਹੜੇ ਇਹਨਾਂ ਸਮਰਥਕਾਂ ਦੁਆਰਾ ਜਸ਼ਨ ਮਨਾਇਆ ਜਾ ਰਿਹਾ ਸੀ, ਪਰ ਉਸ ਮੌਕੇ ਜਸ਼ਨ ਮਨਾਉਣਾ ਮਹਿੰਗਾ ਪੈ ਜਾਂਦਾ ਜਦੋਂ ਇੱਕ ਜਿਹੜਾ ਤਰਵੰਜਾ ਸਾਲਾ ਜਿਹੜਾ ਬ੍ਰਿਟਿਸ਼ ਵਿਅਕਤੀ ਨੇ ਮਿੰਨੀ ਵੈਨ ਜਿਹੜਾ ਕਈ ਲੋਕਾਂ ਦੇ ਉੱਪਰ ਚਾੜ੍ਹ ਦਿੱਤੀ। ਹਾਲਾਂਕਿ ਜਿਹੜਾ ਕੁਝ ਕੁ ਲੋਕਾਂ ਦੇ ਉੱਪਰ ਚੜਾ ਕੇ ਰੋਕ ਲਈ ਜਾਂਦੀ ਹੈ ਤੇ ਮੌਕੇ ਤੇ ਜਦੋਂ ਭੀੜ ਦੁਆਰਾ ਸ਼ੀਸ਼ੇ ਭੰਨਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਤੇ ਫਿਰ ਜਿਹੜੀ ਕਾਰ ਆ ਉਹ ਭਜਾ ਦਿੱਤੀ ਜਾਂਦੀ ਆ। ਮੌਕੇ ਤੇ ਜਿਹੜਾ ਪੁਲਿਸ ਦੁਆਰਾ ਉਸ ਮਿੰਨੀ ਵੈਨ ਦੇ ਡਰਾਈਵਰ ਨੂੰ, ਬ੍ਰਿਟਿਸ਼ ਵਿਅਕਤੀ ਨੂੰ, ਤਰਵੰਜਾ ਸਾਲਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਸਾਰੇ ਮਾਮਲੇ ਦੀ ਜਿਹੜੀ ਜਾਂਚ ਪੜਤਾਲ ਆ ਉਹ ਵੀ ਕੀਤੀ ਜਾ ਰਹੀ ਹੈ।